ਟਿਊਸ਼ਨ ਜਾ ਰਹੀ 3 ਸਾਲ ਦੀ ਬੱਚੀ ਦੀ ਲੱਤ 'ਚ ਲੱਗੀ ਗੋਲੀ, ਪੈ ਗਿਆ ਚੀਕ ਚਿਹਾੜਾ। ਪਤਾ ਨਹੀਂ ਕੌਣ ਦਿਨ ਚਿੱਟੇ ਕਰ ਗਿਆ ਵਾਰਦਾਤ। ਇਸ ਵੇਲੇ ਦੀ ਵੱਡੀ ਘਟਨਾ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਲੋਕ ਆਪਣੇ ਬੱਚਿਆਂ ਪ੍ਰਤੀ ਸਾਵਧਾਨ ਹੋ ਜਾਣ। ਦੱਸ ਦਈਏ ਕਿ ਅੰਮ੍ਰਿਤਸਰ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਟਿਊਸ਼ਨ ਜਾ ਰਹੀ 3.5 ਸਾਲ ਦੀ ਬੱਚੀ ਦੀ ਲੱਤ ਦੇ ਵਿੱਚ ਗੋਲੀ ਲੱਗ ਚੁੱਕੀ ਹੈ। ਤਾਂ ਇਸ ਬਾਰੇ ਇਸ ਪਰਿਵਾਰ ਦਾ ਕੀ ਕਹਿਣਾ ਹੈ ਕਿ ਕਿਵੇਂ ਇਹ ਸਾਰੀ ਘਟਨਾ ਵਾਪਰਦੀ ਹੈ, ਇਹ ਤੁਸੀਂ ਵੀ ਸੁਣੋ।
ਮੈਂ ਆਪਣੇ ਬੱਚੇ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀ। ਗਲੀ ਨੰਬਰ 10 ਫਤਿਹ ਸਿੰਘ ਕਲੋਨੀ ਹੀ ਰਹਿੰਦੇ ਹਾਂ, ਉੱਥੇ ਹੀ ਉਹ ਟਿਊਸ਼ਨ ਪੜ੍ਹਦੀ ਹੈ। 5 ਵਜੇ ਦਾ ਟਾਈਮ ਸੀ, ਮੇਰੇ ਨਾਲ ਜਾ ਰਹੀ ਹੈ, ਇੱਕਦਮ ਉਹਦੇ ਬੁਲੇਟ ਵੱਜਦੀ ਹੈ, ਸਮਝ ਨਹੀਂ ਆਉਂਦੀ, ਪਟਾਕੇ ਦੀ ਆਵਾਜ਼ ਆਉਂਦੀ ਜਿੱਦਾਂ ਹੈ ਨਾ, ਚੱਲੀ ਤੇ ਉਹਦੀ ਲੱਤ ਤੇ ਵੱਜਦੀ ਹੈ। ਔਰ ਮੇਰੇ ਇਹ ਚੀਜ਼ 'ਚ ਧਿਆਨ 'ਚ ਆਉਂਦਾ ਹੀ ਨਹੀਂ ਕਿ ਕੀ ਵਜ੍ਹਾ। ਮੈਨੂੰ ਲੱਗਾ ਡਿੱਗ ਗਿਆ ਬੱਚਾ, ਸ਼ਾਇਦ ਉਹਦੇ ਵੱਟਾ ਵੱਜ ਗਿਆ, ਖੂਨ ਨਿਕਲ ਆਇਆ ਤੇ ਮੈਂ ਉਹਨੂੰ ਘਰ ਲੈ ਕੇ ਜਾਂਦਾ। ਉੱਥੇ ਘਰ ਜਾ ਕੇ ਖੂਨ ਉਹਦਾ ਬੰਦ ਬੰਦ ਕਰਨ ਦੇ ਕਰਦੇ ਨਾਲ ਹੀ ਫਿਰ ਇਹ ਕਲੀਨਿਕ ਲਾਏ ਨੇ ਉਹਨੂੰ। ਉੱਥੇ ਉਹਨਾਂ ਨੇ ਡਰੈਸਿੰਗ ਕਰਤੀ ਹੈ ਜਿੱਥੇ ਗੋਲੀ ਵੱਜਦੀ ਹੈ, ਹੈ ਨਾ। ਉਸ ਤੋਂ ਬਾਅਦ ਇੱਥੇ ਲੈ ਕੇ ਆਏ, ਇੱਥੇ ਆ ਕੇ ਇਹਨਾਂ ਨੇ ਐਕਸਰਾ ਵਗੈਰਾ ਕੀਤਾ ਹੈ ਤੇ ਉੱਥੇ ਉਹਨਾਂ ਨੇ ਕਿਹਾ ਕਿ ਕੁਝ ਵੜਿਆ ਇਹਦੇ ਅੰਦਰ ਤੇ ਉਹਨਾਂ ਨੇ ਕਿਹਾ ਆਪਰੇਟ ਹੋਣਾ ਹੈ। ਫਿਰ ਜਲਦੀ ਨਾਲ ਉਹਨਾਂ ਨੇ ਆਪਰੇਟ ਕੀਤਾ, ਆਪਰੇਟ ਹੋਣਾ ਹੀ ਹੈ ਤੇ ਹੁਣ ਪਤਾ ਲੱਗ ਰਿਹਾ ਕਿ ਸਾਨੂੰ ਉਹਦੇ ਬੱਚੇ ਦੇ ਬੁਲੇਟ ਨਿਕਲੀ ਵਿੱਚੋਂ ਤੇ ਗੋਲੀ ਚੱਲੀ ਹੈ ਇਹਦਾ ਮਤਲਬ।
ਆਵਾਜ਼ ਆਈ ਸੀ ਗਲੀ ਦੇ ਵਿੱਚ, ਕੋਈ ਬੰਦਾ ਤੁਹਾਨੂੰ ਬਾਹਰ ਦਿਖਿਆ?
ਨਹੀਂ, ਮੇਰਾ ਕੋਈ ਨਹੀਂ।
ਗੋਲੀ ਚੱਲੀ ਹੋਈ?
ਮੈਂ ਤੁਹਾਨੂੰ ਦੱਸ ਰਿਹਾ, ਮੈਂ ਬੱਚੇ ਨਾਲ ਗੱਲਾਂ ਕਰਦਾ ਜਾ ਰਿਹਾ, ਧਿਆਨ ਵੀ ਮੇਰਾ ਬੱਚੇ ਵੱਲ ਹੈ, ਮੈਂ ਆਲੇ ਦੁਆਲੇ ਕਿਸੇ ਵੱਲ ਵੇਖਿਆ ਨਹੀਂ। ਉਹ ਜਦੋਂ ਇੱਕਦਮ ਉਹਦੇ ਸੱਟ ਵੱਜੀ, ਮੇਰਾ ਹੋਰ ਉਹਦੇ ਵੱਲ ਧਿਆਨ ਹੋ ਗਿਆ, ਮੈਂ ਉਹਨੂੰ ਚੱਕ ਕੇ ਭੱਜਿਆ।
ਕੋਈ ਸੀਸੀਟੀਵੀ ਕੈਮਰੇ ਲੱਗੇ?
ਸੀਸੀਟੀਵੀ ਕੈਮਰਾ ਦੇਖਣਾ ਪਏਗਾ ਜਾ ਕੇ ਉਸੇ।